ਪੰਜਾਬ ਕੈਬਨਿਟ ਦੀ ਅੱਜ ਅਹਿਮ ਬੈਠਕ ਹੋਈ ਹੈ। ਬੈਠਕ 'ਚ ਫੈਸਲਾ ਲਿਆ ਗਿਆ ਕਿ ਕਲੋਨੀਆਂ ਰੈਗੂਲਰਾਈਜ਼ ਕਰਨ ਦਾ 1 ਸਾਲ ਹੋਰ ਵਾਧਾ ਕੀਤਾ ਗਿਆ ਹੈਗਾ। ਸਾਡੇ ਨਾਲ Daljit Singh Cheema, ਸਿੱਖਿਆ ਮੰਤਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਇੰਪੋਰਟੈਂਟ ਡਿਸੀਜਨ ਹੋਣੇ ਅੱਜ ਕੈਬਨਿਟ 'ਚ?
ਦੇਖੋ, ਅੱਜ ਦਾ ਜਿਹੜਾ ਮੇਨ ਤਾਂ ਜਿਹੜਾ ਵੱਡਾ ਡਿਸੀਜਨ ਹੈ ਕਿ ਜਿਹੜਾ ਰੈਗੂਲਰਾਈਜੇਸ਼ਨ ਆਫ ਕਾਲੋਨੀਜ਼ ਦਾ ਮੌਕਾ ਪਿੱਛੇ ਸਰਕਾਰ ਨੇ ਦਿੱਤਾ ਸੀ, ਉਸੇ ਐਕਟ ਨੂੰ ਕੰਟੀਨਿਊ ਕਰਨ ਵਾਸਤੇ 1 ਸਾਲ ਵਾਸਤੇ ਉਹਦੀ ਮਿਆਦ ਹੋਰ ਵਧਾਉਣ ਵਾਸਤੇ ਅੱਜ ਜਿਹੜਾ ਉਹ ਪ੍ਰਵਾਨਗੀ ਕੈਬਨਿਟ ਨੇ ਦਿੱਤੀ। ਇੱਕ ਸਿੱਖਿਆ ਵਿਭਾਗ ਦੇ ਵਿੱਚ 646 PTI ਨਵੇਂ ਭਰਤੀ ਕੀਤੇ ਜਾਣੇ, ਉਹਦੇ ਵਿੱਚ 246 ਦੀ ਅਪਰੂਵਲ ਜਿਹੜੀ ਹੈ, ਨੋਸ਼ਨਲ ਅਪਰੂਵਲ, ਉਹ ਵੀ ਅੱਜ ਕੈਬਨਿਟ ਨੇ ਦਿੱਤੀ ਹੈ। ਉਹ ਹੁਣ 646 PTI ਦੀ ਭਰਤੀ ਜਿਹੜੀ ਹੈ ਉਹ ਹੁਣ ਨਾਲ ਦੀ ਨਾਲ ਸ਼ੁਰੂ ਹੋ ਜਾਏ। ਬਾਕੀ ਝੋਨੇ ਦੀ ਖਰੀਦ ਦੇ ਸੰਬੰਧੀ ਜਿਹੜੇ ਸਾਰੇ ਪ੍ਰਬੰਧ ਜਿਹੜੇ ਮਹਿਕਮੇ ਵੱਲੋਂ ਕੀਤੇ ਗਏ ਆ, ਉਹ ਅੱਜ ਸੰਬੰਧਿਤ ਮੰਤਰੀ ਸਾਹਿਬ ਨੇ ਅੱਜ ਸਾਰੀ ਕੈਬਨਿਟ ਜਿਹੜਾ ਉਹ ਬਰੀਫ ਕੀਤਾ।
ਇੱਕ ਯੂਨੀਵਰਸਿਟੀ ਬਣਾਉਣ?
ਹਾਂ, ਇੱਕ ਦੁਆਬੇ ਦੇ ਵਿੱਚ ਬਹੁਤ ਪੁਰਾਣੀ ਸੰਤ ਬਾਬਾ ਭਾਗ ਸਿੰਘ ਦੀਆਂ ਸੰਸਥਾਵਾਂ, ਉਹਨਾਂ ਨੇ ਯੂਨੀਵਰਸਿਟੀ ਬਣਾਉਣ ਦੀ ਪ੍ਰਪੋਜ਼ਲ ਜਿਹੜੀ ਹੈ ਉਹ ਦਿੱਤੀ ਸੀ, ਉਹਨੂੰ ਵੀ ਕੈਬਨਿਟ ਨੇ ਅੱਜ ਅਪਰੂਵ ਕੀਤਾ।
ਇਸ ਤੋਂ ਇਲਾਵਾ ਕੋਈ ਗੈਰ ਸਿਆਸੀ ਤੌਰ ਦੇ ਉੱਤੇ ਜਿਹੜੀਆਂ ਗੈਰ ਰਸਮੀ ਗੱਲਾਂ ਹੁੰਦੀਆਂ ਨੇ ਕੈਬਨਿਟ 'ਚ, ਉਹਨਾਂ 'ਚ ਕੋਈ ਪੋਲੀਟੀਕਲ, ਕਿਉਂਕਿ ਤਲਵੰਡੀ ਸਾਬੋ ਜਿੱਤ ਹੋਈ ਹੈ, DGP ਨੇ ਜਿਹੜੇ ਉਹ BJP ਸ਼ਾਮਲ ਹੋ ਗਏ।
ਕੈਬਨਿਟ ਦਾ ਤਾਂ ਜੋ ਏਜੰਡਾ ਹੁੰਦਾ ਉਹਦੇ ਤੇ ਹੀ ਸਾਰੀ ਤਕਰੀਬਨ ਮੀਟਿੰਗ ਹੁੰਦੀ ਹੈ। ਉਹਦੇ ਜਿਹੜੀਆਂ ਪ੍ਰਬੰਧਕੀ ਰਿਪੋਰਟਾਂ ਵੱਖ-ਵੱਖ ਮਹਿਕਮਿਆਂ ਦੇ ਸੀ, ਉਹਦੀ ਵੀ ਪ੍ਰਵਾਨਗੀ ਕਰਨ।
ਸੋ ਸਨ ਸਿੱਖਿਆ ਮੰਤਰੀ Daljit Singh Cheema, ਜਿਨ੍ਹਾਂ ਦਾ ਕਹਿਣਾ ਕਿ ਸਭ ਤੋਂ ਵੱਡਾ ਫੈਸਲਾ ਜਿਹੜਾ ਕੈਬਨਿਟ 'ਚੋਂ ਕਲੋਨੀਆਂ ਨੂੰ ਰੈਗੂਲਰਾਈਜ਼ ਕਰਨ ਦਾ ਲਿਆ ਗਿਆ, ਉਹਦੀ ਮਿਆਦ 'ਚ 1 ਸਾਲ ਵਾਧਾ ਕੀਤਾ ਗਿਆ। ਯਾਦਵਿੰਦਰ ਸਿੰਘ, ABP Sanjha, Chandigarh.